ਅਸੀਂ ਨਹੀਂ ਕਰਨਾ, ਮਿਸਤਰੀ ਨੂੰ ਪੁੱਛ।
ਪਤਾ ਨਹੀਂ ਇਹਨੂੰ ਕਿਹੜਾ ਮਿਸਤਰੀ ਕਹੀ ਜਾਂਦਾ।
ਇਹਨੂੰ ਵੀ ਮੈਂਬਰ ਖਿਲਾਰਤਾ ਤੇ ਉਧਰੋਂ ਮਿਸਤਰੀ ਨੂੰ ਵੀ ਮੈਂਬਰ ਖਿਲਾਰਤਾ।
ਜਦੋਂ ਲੱਸੀ ਲਿਆ ਕੇ ਦੇਈ ਦੀ ਸੀ, ਉਦੋਂ ਲੱਸੀ ਪੀ ਕੇ ਉੱਤੋਂ ਹੀ ਆਂਹਦਾ ਚਾਹ।
ਉਹ 3 ਦਿਨ ਹੋ ਗਏ ਟੋਏ 'ਚ ਹੀ ਲੱਗਾ ਪਿਆ ਵਿਚਾਰਾ, ਕਹਿੰਦਾ ਐਡਾ ਟੋਇਆ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਤੇ ਜਿੱਦਾਂ ਕਿ ਤੁਸੀਂ ਸਾਡੇ ਮਗਰ ਵੇਖ ਹੀ ਸਕਦੇ ਹੋ, ਆਪਣਾ ਫਾਰਮ ਨਿਊ ਤਿਆਰ ਹੋ ਰਿਹਾ ਤੇ ਫਾਰਮ ਦੇ ਵਿੱਚ ਛੋਟੀਆਂ ਛੋਟੀਆਂ ਕਮੀਆਂ ਜੋ ਮੰਮੀ ਨੂੰ ਦੱਸ ਕੇ ਤੇ ਡਿਸਕਸ ਕੀਤੀਆਂ ਜਾਣ ਤੇ ਸਲਾਹ ਮਸ਼ਵਰਾ ਲਿਆ ਜਾਵੇ ਹਰਜੀਤ ਕੌਰ ਦਾ। ਲਓ ਵੀ, ਫਾਰਮ ਦੀ ਤਿਆਰੀ ਹੋ ਚੁੱਕੀ ਆ ਪੂਰੀ ਮੁਕੰਮਲ। ਆਪਾਂ ਦੂਜੇ ਸੀਮੈਂਟ ਦੇ ਪਿੱਲਰ ਨਹੀਂ ਕੱਢੇ, ਆਪਾਂ ਲੋਹੇ ਦੇ ਪਿੱਲਰ ਹੀ ਮੋਟੇ ਲਾਤੇ ਤਾਂ ਤਾਈਂ, ਕਿਉਂਕਿ ਵਾਇਆ ਥੋੜਾ ਹੀ ਆ ਚੌੜਾ ਇਹਨਾਂ ਦਾ ਤੇ ਲੰਬਾਈ 'ਚ ਵਾਇਆ ਜ਼ਿਆਦਾ, ਪਰ ਇਸੇ ਕਰਕੇ। ਇਧਰ ਕਾਲੀ ਹੋਣੀ ਟੋਏ ਕੱਢੀਆਂ। ਕਾਲੀ, ਟੋਏ ਧਿਆਨ ਨਾਲ ਕੱਢ ਮੇਰਾ ਵੀਰ, ਉਧਰ ਵੇਖ ਲੈ, ਘੱਟੋ ਘੱਟ ਵੇਖ ਲੈ, 6-6 ਫੁੱਟ ਚੌੜੇ ਟੋਏ ਕੱਢੇ ਪਏ ਤੂੰ। ਮੈਂ ਏਡੇ ਏਡੇ ਟੋਏ ਕੱਢੇ ਪਏ, ਘੱਟੋ ਘੱਟ ਚਾਰ ਚਾਰ ਬੋਰੀਆਂ ਦਾ ਤਾਂ ਮਾਲ ਸਿੱਧਾ ਹੀ ਪੈ ਗਿਆ ਉਹਨਾਂ ਦੇ ਫੁੱਟ।
ਤੁਸੀਂ ਕੰਮ ਖਰਾਬ ਹੀ ਕਰਨਾ, ਤੁਸੀਂ ਚੱਜ ਦਾ ਕਰਨਾ ਵੀ ਕਿਹੜਾ ਵਾ?
ਅਸੀਂ ਨਹੀਂ ਕਰਨਾ, ਮਿਸਤਰੀ ਨੂੰ ਪੁੱਛ ਇਹ ਗੱਲ।
ਆਹੋ, ਵੀ ਮਿਸਤਰੀ ਤੋਂ ਟੋਏ ਨਹੀਂ ਛੋਟੇ ਕਢਾਏ ਜਾਂਦੇ ਗੇ ਵੀ ਐਡੇ ਐਡੇ ਪਿੱਲਰ ਕੱਢਣੇ ਤੇ।
ਆ ਸਾਹਮਣੇ ਹੀ ਵੇਖ ਟੋਇਆ, ਆ ਸਾਹਮਣੇ ਆ।
ਹਿਸਾਬ ਨਾਲ ਟੋਇਆ ਕਢਾਵੇ ਬੰਦਾ।
ਆ ਸਾਹਮਣੇ ਵਾਲਾ ਟੋਇਆ ਹੀ ਵੇਖ ਲੈ, 6 ਫੁੱਟ ਘੱਟੋ ਘੱਟ ਇਹ ਚ ਭਲਾ 10 ਬੰਦੇ ਦੀ ਭਲਾ ਬੰਦਾ ਨੱਪਦੇ ਥੱਲੇ ਚ।
ਪਤਾ ਨਹੀਂ ਇਹਨੂੰ ਕਿਹੜਾ ਮਿਸਤਰੀ ਕਹੀ ਜਾਂਦਾ।
ਨੱਪਣਾ ਤਾਂ ਇਹਨਾਂ ਨੇ ਤਾਂ ਵੀ ਪਿੱਲਰ ਕੱਢਣੇ ਕਿ ਆ ਏਡੇ ਏਡੇ ਚੌੜੇ ਟੋਏ। ਲੈ, ਉਹ ਵੇਖ ਲੈ, ਲੈ।
ਕੀ ਪਤਾ ਐਡੇ ਐਡੇ ਕੀ ਇਹਨਾਂ ਨੇ ਬੀਮ ਪਾਉਣੇ ਆ।
ਭਲਾ ਕਬਰ ਹੀ ਬਣਾ ਦੇ ਭਲਾ ਬੰਦੇ ਦੀ, ਬਾਅਦ ਚ ਇੱਟਾਂ ਲਾ ਲਾ ਕੇ ਮਲਬਾ ਬਚਾਉਂਦੇ ਵੀ ਸਾਡਾ ਮਲਬਾ ਬਚ ਲੈ। ਆਹ ਵੇਖ ਲੈ ਕੰਮ ਇਹਨਾਂ ਦੇ। ਆ ਇੰਨਾ ਇੰਨਾ ਨਜਾਇਜ਼ ਹੀ ਟੋਏ।
ਇੱਟਾਂ ਮੈਂ ਕਿਹਾ ਹੀ ਸੀ ਵੀ ਇੱਟਾਂ ਲਾ ਲਓ।
ਇੰਨੇ ਇੰਨੇ ਨਜਾਇਜ਼ ਹੀ ਟੋਏ ਕੱਢੀ ਜਾਂਦੇ ਚੌੜੇ। ਵੇਖ ਲਾ।
ਦੋ ਦੋ ਬੋਰੀਆਂ ਦਾ, ਤਿੰਨਾਂ ਤਿੰਨਾਂ ਬੋਰੀਆਂ ਦਾ ਮਾਲ ਪੈਣ ਡਿਆ ਇੱਕ ਇੱਕ ਚ।
ਉਹ ਉਧਰ ਜਾ ਕੇ ਵੇਖ, ਉਹ ਵਾਲੇ ਟੋਏ ਵੇਖ ਉੱਠ ਕੇ ਜਾ ਕੇ। ਹਾਲੇ ਹਾਲੇ ਉਹ ਟੋਏ ਵੇਖ ਜਾ ਕੇ, ਫਿਰ ਤੈਨੂੰ ਪਤਾ ਲੱਗੂ ਕਿਵੇਂ ਕਹਿੰਦੇ। ਆਹ ਵਾਲਾ ਟੋਇਆ ਵੇਖ, ਆਹ ਵਾਲਾ ਜਿਹੜਾ ਇੱਥੇ ਕੋਲ ਖੜਾ ਵੇ। ਆਹ ਵੇਖ ਆਹ ਵਾਲਾ, ਆਹ ਵੇਖ ਆਹ ਵਾਲਾ।
ਇਹ ਤਾਂ ਮੈਨੂੰ ਦਿਸਦੇ ਹੀ ਪਏ ਆ।
ਆਹ ਵੇਖ ਲੈ।
ਇਹ ਵੀ ਦਿਸਦਾ ਆ, ਇਹ ਤੇ ਕੋਲੋਂ ਹੀ ਗਈ।
ਆਹ ਵੇਖ, ਇਹ ਚ ਵੀ ਇੱਟਾਂ ਲਾਈਆਂ ਸਾਈਡ ਤੇ ਮਿਸਤਰੀ ਹੋਣਾਂ ਨੇ। ਵੇਖ ਲੈ। ਤੇ ਆਹ ਟੋਇਆ ਵੇਖ ਕਿੱਡਾ ਵੱਡਾ ਲੈ। ਜਾਲੀ ਇਹਦੀ ਅੱਧ ਚ ਤੁਰੀ ਫਿਰਦੀ ਐ।
ਖੂਹ ਬਣਾਉਣਾ ਸੀਗਾ।
ਬੀਬੀ, ਮੇਰਾ ਨਹੀਂ ਕਸੂਰ ਹੈਗਾ।
ਹਾਂ।
ਇਹ ਸਮਾਨ ਹੁਣ ਬੰਦੇ ਵੱਧ ਘੱਟ ਲਾ ਲੈਂਦੇ ਹੈਗੇ ਆ।
ਸਮਾਨ ਕਿਹੜੇ ਵੱਧ ਘੱਟ ਲਾ ਲੈਂਦੇ? ਸਮਾਨ ਕਿਹੜਾ ਵੱਧ ਘੱਟ ਲਾ ਲੈਂਦੇ? ਹੋਵੇ ਆ ਵੀ ਵੇਖ ਲੈ, ਆ ਵੀ ਕਿੱਡਾ ਚੌੜਾ ਈ ਟੋਇਆ।
ਗੋਰਾ ਪ੍ਰੈਗਾ ਖਾ ਲੈਂਦਾ ਹੈਗਾ ਵਾ।
ਆ ਵੀ ਵੇਖ ਲੈ ਕਿੱਡਾ ਚੌੜਾ ਟੋਇਆ ਲੈ।
ਆਹ ਪਹਿਲਾਂ ਵੇਖ ਚਾਰ ਚੁਫੇਰੇ ਫਿਰ ਨਜਾਇਜ਼ ਹੀ ਖਰਚਾ ਵਾ, ਚਾਰ ਚੁਫੇਰੇ ਕਿੱਡੇ ਕਿੱਡੇ ਟੋਏ ਆ।
ਲੈ ਵੇਖ ਲੈ।
ਤੂੰ ਕੀ 2-2 ਫੁੱਟ ਤੋਂ ਟੋਇਆ ਚੌੜਾ ਕਢਾ। ਨਾਲੇ ਇਹਨਾਂ ਦੀਆਂ ਟੋਇਆ ਕੱਢਣ ਵਾਲਿਆਂ ਦੀਆਂ ਵੱਖਰੀਆਂ ਤੜਾਈ।
ਹੁਣ ਤੂੰ ਆ ਦੱਸੋ, ਆ ਟੋਏ ਦਾ ਹਾਲ। ਟੋਆ ਵੇਖੋ ਕਿੱਡਾ ਚੌੜਾ ਕਰਤਾ।
ਕੰਮੂ ਤੇ ਗੋਰਾ ਦੋਵੇਂ ਲੰਮੇ ਪਾ ਕੇ ਉੱਤੇ ਮਿੱਟੀ ਪਾ ਦੇ, ਪੂਰੀ ਕਬਰ ਬਣ ਜਾਣੀ ਇਹਨਾਂ ਦੀ।
ਨਾਲੇ ਕਹਿੰਦੇ ਸਮਾਨ ਸਮੂਨ ਵਾਲੇ ਬਾਈ ਅਸੀਂ ਕੋਲੇ ਹੀ ਆ, ਅਸੀਂ ਦੱਸੋ ਕੀ ਮਿਹਨਤੀ ਕੀਤੀ ਵੀਰੇ।
ਇਹ ਸਾਰਾ ਇਹ ਸਾਰਾ ਜੀ ਉਹ ਜਿਹੜੇ ਲਾਲ ਜਿਹੇ ਕੈਪਸੂਲ ਨਹੀਂ ਚੱਲਦੇ, ਉਹ ਪਤਾ ਨਹੀਂ ਕਿਹੜੇ ਵੱਜਦੇ।
ਸਾਡਾ ਤਾਂ ਉਤਲਾ ਛੱਡਦਾ। ਪਰੈੜਾ।
ਇਹ ਬਈ ਮਸਲਾ ਕੋਈ ਨਹੀਂ, ਠੀਕ ਆ। ਇਹਨੂੰ ਵੀ ਮੈਂਬਰ ਖਿਲਾਰਤਾ ਤੇ ਉਧਰੋਂ ਮਿਸਤਰੀ ਨੂੰ ਵੀ ਮੈਂਬਰ ਖਿਲਾਰਤਾ। ਤੇ ਰਹਿੰਦਾ ਖੁੰਦਾ ਇਹਨਾਂ ਨੇ ਮਹੱਲੇ ਦਾ ਤੇ ਸਰਪੰਚ ਇੱਕ ਤੇ ਉਹਨੇ ਟੈਨਸ਼ਨ ਇਹਨਾਂ ਨੂੰ ਸਰਪੰਚੀ ਦਾ ਤੇ ਘਾਟਾ ਸਾਨੂੰ
ਚੌਕੀਦਾਰ ਲਾਈ ਫਿਰਦੇ ਆ।
ਧਿਆਨ ਤਾਂ ਉੱਧਰ ਰਹਿੰਦਾ।
ਠੱਗ ਚੌਕੀਦਾਰ ਨੂੰ ਨਾਲ ਲਾਈ।
ਇੱਧਰ
ਦਿਮਾਗ ਨਾ ਚੱਕੇ ਗਏ ਆ।
ਆਹ ਟੋਆ ਵੇਖ ਕਿੱਡਾ ਚੌੜਾ।
ਠੱਗ ਚੌਕੀਦਾਰ ਲਾਈ ਫਿਰਦੇ ਆ, ਉਹ
ਆਲਾ ਬਈ ਚੌਕੀਦਾਰੀ ਆ ਡੈਡੀ ਤੋਂ ਲਗਾ ਲਈ। ਕਹਿੰਦਾ ਮੈਂ ਚੌਕੀਦਾਰੀ ਕਰਨੀ।
ਤੂੰ ਆ ਬੂਟੇ ਚੌਂਕੀਦਾਰ ਹੁਣ? ਲਗਾ ਲਈ ਆ?
ਹਾਂਜੀ।
ਟੋਨੀ ਹਾਲ ਵੇਖ ਲੈ।
ਵੇਖ ਲਾ ਤੇ ਕੀ ਬਣੂ ਇਹਦਾ।
ਕੀ ਬਣਨਾ ਕੀ ਆ ਇਹਨਾਂ ਦਾ?
ਆ ਦੋ ਕੱਟੇ ਸਾਡੇ ਜਾ ਰਹੇ ਆ ਤੇ ਦੋ ਕੱਟੀ ਆ ਗਈ ਆ। ਤੇ ਉਹਨਾਂ ਕਹਾ ਵਾਧੇ ਪੈਸੇ ਮੋੜ ਦਿਓ ਸਾਡੇ।
ਤੇ ਜਦੋਂ ਲੱਸੀ ਲਿਆ ਕੇ ਦੇਈਦੀ ਸੀ, ਉਦੋਂ ਲੱਸੀ ਪੀ ਕੇ ਉੱਤੋਂ ਹੀ ਆਂਹਦੇ ਚਾਹ ਚਾਹੀਦੀ ਆ। ਤੇ ਫਿਰ ਤਾਂ ਹੀ ਨਹੀਂ ਫਿਰ ਲੱਸੀ ਪਿਆਈ ਦੀ ਸੀ। ਫਿਰ ਜੇ ਸੁਸਤੀ ਪਾ ਕੇ ਤਾਂ ਤੁਸੀਂ ਏਦੂੰ ਵੀ 4-4 ਫੁੱਟ ਟੋਏ ਹੋਰ ਗਾਂਹ ਕਰ ਦੇਣੇ ਸੀ। ਫਿਰ ਤਾਂ ਤੁਸੀਂ ਊਂ ਹੀ ਸੁੱਤੇ ਰਹਿਣਾ ਸੀ।
ਪਰਾਗੇ ਤਾਂ ਐਂ ਚੱਲਦੇ ਜਿਵੇਂ ਮੂਸੇ ਵਾਲਾ ਚੱਲਦਾ ਸੀਗਾ।
ਪਰੈਗੇ ਵੇਖ ਲੈ, ਮੂਸੇ ਵਾਲੇ ਨੂੰ ਪਰੈਗਿਆਂ ਨਾਲ ਲਾਈ।
ਪਤਾ ਨਹੀਂ ਇਹਨਾਂ ਨੂੰ ਮਿਲਦੇ ਕਿੱਥੋਂ ਆ ਪਿੰਡ 'ਚ।
ਪੁਰਾਣੀ ਇਹ।
ਮਿਲ ਪਤਾ ਨਹੀਂ ਕਿੱਥੋਂ ਜਾਂਦੇ ਇਹਨਾਂ ਨੂੰ। ਲੈ।
ਬਸ ਜਾਲੀ ਜਿਹੀ ਪੱਟ ਕੇ ਕਦੇ ਪਰੇ ਨੂੰ ਕਦੇ ਉਰੇ ਨੂੰ।
ਘੰਟਾ ਹੋ ਗਿਆ ਇੱਕੇ ਜਾਲੀ ਨਾਲ ਘੁਲੀ ਜਾਂਦੇ ਦੋਵੇਂ।
ਟੋਇਆ ਹਲੇ ਹੋਰ ਥੋੜਾ ਜਿਹਾ ਪਰੇ ਨੂੰ ਲਿਜਾਣਾ ਪੈਣਾ ਪੱਟ ਕੇ, ਵੇਖ ਲੈ ਇਹਨਾਂ ਦੇ ਕੰਮ।
ਜਦੋਂ ਨੇ ਫੇਰ ਮਿਣਿਆ ਤੇ ਇਹਨਾਂ ਕਹਿੰਦਾ ਟੋਆ ਫੇਰ ਗਾਂਹ ਜਾਂਦਾ।
ਉਹ ਗੋਰਾ ਅਗਲੇ ਬੰਨੇ ਜਾਲੀ 'ਚ ਪੈਰ ਅੜਾਈ ਫਿਰਦਾ, ਨਾ ਜਾਲੀ ਗਾਂਹ ਤੁਰੇ ਤੇ ਨਾ ਗੋਰਾ ਤੁਰੇ।
ਖਿੱਚ ਖਿੱਚ ਤੂੰ ਆਪਦੇ ਵੱਲ ਨੂੰ।
ਢਿੱਲਾ ਕਰਦੇ ਆ ਗੱਗੂ ਆ।
ਨਹੀਂ, ਕੀ ਮਿਸਤਰੀ ਕਹਿੰਦਾ, ਦੇਗ ਲੈ ਆਈਏ?
ਮੈਂ ਕਿਹਾ ਆਪਾਂ ਪ੍ਰਸ਼ਾਦ ਹੀ ਵੰਡ ਕੇ ਵੇਖ ਲਈਏ।
ਪ੍ਰਸ਼ਾਦ ਵੰਡੀਏ ਵੀ ਅਸੀਂ ਐਡੀਆਂ ਐਡੀਆਂ ਕਬਰਾਂ ਪੱਟ ਲਈਆਂ ਥੱਲੇ, ਹੈਂ? ਟੋਇਆਂ ਦੇ ਬਰਾਬਰ।
ਪ੍ਰਸ਼ਾਦ ਖਵਾਇਆ ਵਾ।
ਉਹ ਲੱਡੂਆਂ ਦਾ ਸੀਗਾ।
ਆਹੋ।
ਇਹ ਕੰਮ ਸ਼ੁਰੂ ਕੀਤਾ, ਦੇਗ ਨਹੀਂ ਬਣੀ ਆਪਣੇ ਘਰੇ।
ਲੈ।
ਨਹੀਂ, ਹਜੇ ਦੇਗ ਦੀ ਕਸਰ ਸੀ ਤੈਨੂੰ।
ਨਹੀਂ, ਪ੍ਰਸ਼ਾਦ 'ਚ ਚਾਹੀਦੇ ਕੀ ਆ?
ਸਾਡੇ ਢਿੱਡ ਨੂੰ ਭੁੱਖ ਲੱਗੀ, ਅਸੀਂ ਕੋ ਖਾਣਾ ਵਾ।
ਪ੍ਰਸ਼ਾਦ ਨੂੰ ਚਾਹੀਦਾ ਕਿ ਲੂਣ ਵਾਲੇ ਚੌਲ ਕਹਿੰਦਾ।
ਭਗਤੀ ਨਹੀਂ ਹੋ ਰਹੀ ਇਸ ਵਕਤ ਇਹਨਾਂ ਤੋਂ।
ਲੈ।
ਤਾਂ ਹੀ ਕਹਿੰਦੇ ਆ ਨਾ ਵੀ ਐਡੇ ਐਡੇ ਟੋਏ ਪਟਾਈ ਜਾਂਦੇ ਆ।
ਵੇਖ ਲੈ।
ਸਿੱਧੀ ਨੀਤ ਨਾਲ ਕਹੋ ਹਾਂ ਜਿਹੜੀ ਗੱਲ ਕਹਿਣੀ ਆ। ਵਲ ਪਾ ਕੇ ਕਿਉਂ ਕਹਿੰਦੇ ਆ?
ਔਖਾ ਕੰਮ ਇਹਨਾਂ ਦਾ। ਉਧਰ ਇੱਕ ਨੂੰ ਟੋਏ 'ਚ ਹੀ ਵਾੜਿਆ ਪਿਆ, ਉਹ ਨਿਕਲਿਆ ਹੀ ਨਹੀਂ, ਉਹ ਪਰਸੋਂ ਦਾ ਨਹੀਂ ਨਿਕਲਿਆ ਟੋਏ 'ਚੋਂ ਬਾਹਰ। ਉਹਨੂੰ ਵੀ ਕੱਢ ਲਓ ਬਾਹਰ ਵਿਚਾਰੇ ਨੂੰ।
ਇੱਕ ਨੂੰ ਟੋਇਆਂ
ਉਹ 3 ਦਿਨ ਹੋ ਗਏ ਟੋਏ 'ਚ ਹੀ ਲੱਗਾ ਪਿਆ ਵਿਚਾਰਾ, ਕਹਿੰਦਾ ਐਡਾ ਟੋਇਆ ਪਤਾ ਨਹੀਂ ਕੀ। ਥੱਲੋਂ ਪਾਣੀ ਕੱਢਣਾ ਖਰੇ ਖੂਹੀ ਪੱਟਣੀ ਇਹਨਾਂ ਨੇ।
ਇੱਕ ਨੂੰ ਟੋਇਆ ਪੱਟਦੇ ਆ, ਦੂਜੇ ਨੂੰ ਗਾਂਹ ਗਲਤ ਕਰ ਲੈਂਦੇ ਆ, ਦੂਜਾ ਪੱਟਦੇ ਆ, ਤੀਜਾ ਗਲਤ ਕਰ ਲੈਂਦੇ। ਇਹਨਾਂ ਦੀ ਮਿੰਤੀ ਜੀ ਪਤਾ ਨਹੀਂ।
ਹਾਲੇ ਜਾਲੀ ਹੋਰ ਧਿਆਨ ਤੁਰੀ ਜਾਂਦੀ ਮਿਸਤਰੀ ਦੀ।
ਲਿਆ ਹਾਂ ਮੈਨੂੰ ਡੰਡਾ ਫੜਾ, ਜੇ ਡੰਡੇ ਦੇ ਨਾਲ ਮੈਂ ਸਾਰੇ
ਹੁਣ ਹੋ ਗਿਆ ਪੂਰਾ?
ਹੋ ਗਿਆ, ਹੋ ਗਿਆ ਬਾਈ। ਬਸ ਦੇਗ ਦਾ ਨਾਂ ਲਿਆ ਵੇਲਾ, ਉਹਦੇ ਤੇਰਾ ਸਿੱਧਾ ਹੋ ਗਿਆ।
ਦੇਗ ਦਾ ਨਾਂ ਲਿਆ ਤੇ ਹੋ ਗਿਆ ਵੇਖ ਲਾ।
ਤੇ ਆਇਆ ਸਿੱਧਾ ਕਿਉਂ ਹੋਇਆ?
ਆਹੋ।
ਪਖੰਡ ਕਰਦੇ ਆ, ਉੱਥੇ ਕੀ ਨੱਚੀ ਜਾਂਦੇ ਆ, ਉੱਥੇ ਕੀ ਨੱਚੀ ਜਾਂਦੇ ਆ ਬਸ।
ਲੈ, ਆ ਵੀ ਕਰ ਵੱਡਾ।
ਕੀ ਕਰੀਏ, ਗੱਲਾਂ ਤਾਂ ਤੈਨੂੰ ਬੜੀਆਂ ਕਰਨੀਆਂ ਆਉਂਦੀਆਂ ਵਾ।
ਲੈ, ਆ 12 ਫੁੱਟ ਤਾਂ ਉਰੇ ਹੀ ਰਹਿ ਗਿਆ, 21 ਫੁੱਟ।
21 10 ਉਰੇ ਆ ਮਾਲ। 21 10 ਫੇਰ ਇਹਦੇ ਨਾਲ ਹੋਣਾ।
ਇਹਦਾ ਹੋਰ ਉਰੇ ਨੂੰ ਕਰਨਾ ਪੈਣਾ। ਆਹ ਤਾਂ ਹੋਰ ਉਰੇ ਕਰੇ ਪੈਣਾ।
ਇਹ ਫੇਰ ਟੋਆ ਪੱਟਣਾ ਪੈਣਾ ਭੈਣ ਚ। ਆ ਸੂਤ ਹੀ ਲਾਈ ਜਾਂਦਾ, 2 ਦਿਨ ਹੋ ਗਏ। ਕਿਤੇ ਉਧਰ ਹੀ ਨੁੱਕਰ ਚ ਲਾ ਲੈਂਦਾ। ਤੇ ਆਹ ਵੇਲਾ ਵੀ ਟੋਆ ਹੁਣ ਉਹਨਾਂ ਨੂੰ ਆਉਂਦਾ।
ਕੀ ਕਹਿਣਾ ਚਾਹੋਗੇ? ਇੱਕੋ ਮਿੰਟ 'ਚ ਤੁਹਾਡੇ ਹਾਲਤ ਬਦਲ ਗਏ।
ਮੈਂ ਕਿਹਾ ਬੋਰੀ ਛੱਡ ਦੇ, ਬੋਰੀ ਨਹੀਂ ਫੱਟੀ ਇਹਨੇ।
ਤੁਹਾਡਾ ਤਾਂ 5 ਮਿੰਟਾਂ 'ਚ ਹੀ ਹਾਲਤ ਬਦਲ ਗਈ ਹੈ। ਉਹਦੀ ਹਾਲ ਗੋਰੇ ਹੋਣਾਂ ਦਾ। ਲੈ ਆ ਕਿੱਧਰ ਤੁਰੇ ਆਉਂਦੇ ਮੂੰਹ ਚੱਕ ਕੇ? ਆ ਉਹਨਾਂ ਨੂੰ ਪੁੱਛ ਕੀ ਚਾਹੀਦਾ ਕਿ ਅੰਦਰ ਤੁਰੇ ਆਉਣੇ ਆ। ਗੋਰੇ ਦੇ ਰਿਸ਼ਤੇਦਾਰ ਨਿਕਲੇ ਕੋਈ। ਉਹ ਗੋਰੇ ਦੇ ਰਿਸ਼ਤੇਦਾਰ ਆ, ਮੈਂ ਅੱਗੇ ਉਹਨੂੰ ਕਹਿੰਦਾ, ਮੈਂ ਕਿਹਾ ਉਹਨਾਂ ਨੂੰ ਪੁੱਛ ਕਿੱਧਰ ਮੂੰਹ ਚੱਕਿਆ, ਉਹਨਾਂ ਨੇ ਕਹਿੰਦਾ ਰਿਸ਼ਤੇਦਾਰ ਆ ਆਪਣੇ। ਫੜ ਲੋਗੇ ਤਾਂ ਕਿਉਂ? ਪਾ ਦੀ, ਪਾ ਦੀ ਡੇਢ ਬੋਰੀ। ਨਾ, ਨਾ, ਦੋ ਬੱਠਲ, ਇੱਕ ਬੱਠਲ ਹੀ ਰਹਿ ਗਿਆ ਵਿੱਚ ਉਹਦੇ, ਵੇਖ ਉੱਧਰ। ਗੋਰਾ ਸਲਾਹ ਮਸ਼ਵਰਾ ਲੱਗੇ। ਚਲੋ, ਚਲੋ, ਚਲੋ। ਚੱਕ ਲਿਓ। ਚਲੋ, ਉੱਥੇ ਜੇ ਪਾਉਣਾ ਪਰਲੀ ਜੀ। ਓ ਫੜੀ, ਫੜੀ। ਓਏ ਹਿੱਲ ਜਾਣਾ ਏ। ਹੌਲੀ ਹੌਲੀ ਜਾਂਦਾ। ਓਏ ਹਿੱਲ ਜਾਣਾ ਜੇ। ਓ ਉੱਤੋਂ ਦੀ ਲਿਆਓ ਕਰੋ। ਓ ਖੰਭਾ ਹਿੱਲ ਜਾਣਾ ਜੇ। ਓ ਤਾਰਾਂ ਤੂਰਾਂ ਕਿੱਧਰ ਫਸੀ ਫੁਸੀ ਜਾਂਦੇ। ਆਹ ਚੱਕ। ਆਹ ਲਾ ਲਓ, ਆਹ ਲਾ ਲਓ ਚਾਦਰ। ਪਰਲੇ ਬੰਨੇ ਲਾ ਲਓ, ਪਰਲੇ ਬੰਨੇ। ਉਹ ਲੈ, ਆਹ ਕੀ ਆ? ਹੈਂ? ਇਹ ਜੁਗਾੜ ਲਾਇਆ ਤੁਹਾਡਾ, ਮੈਨੂੰ ਨਹੀਂ ਕਾਮਯਾਬ ਲੱਗਦਾ। ਉਹ ਉਰੇ ਹੀ ਸੱਟੀ ਸੁੱਟੀ ਜਾਂਦਾ ਵਾ।
ਮਿਸਤਰੀ ਨੇ ਲਾਇਆ ਕੋਈ ਸਕੀਮ। ਚਲੋ, ਇੱਧਰ ਇੱਕ ਰੇੜ੍ਹੀ ਨਹੀਂ ਵਿਹਲੀ ਹੋਈ। ਸਾਰਾ ਉਹਦੇ ਉੱਤੇ ਵਿਛਾ, ਸਾਰਾ ਉਹਦੇ ਉੱਤੇ ਵਿਛਾ ਤਾ। ਲੈ।
ਉਹ ਸਹੀ ਕਿ ਨਹੀਂ ਵੇ?
ਵੇਖ ਲੈ। ਲੈ, ਚੱਕ ਦੇ ਪਿੱਛੋਂ, ਚੱਕ ਦੇ ਮਿਸਤਰੀ, ਚੱਕ ਦੇ, ਝਾੜ ਦੋ ਵਿੱਚ ਈ। ਉਹ ਜੰਮ ਜਾਣੀ ਇਹ ਤੇ ਝਾੜ ਦੋ ਵਿੱਚ ਈ। ਉਹ ਡੋਲੀ ਡੁੱਲੀ ਜਾਂਦੇ ਆ। ਗੋਰੇ, ਵਿੱਚ ਕਰਕੇ ਝਾੜ ਦੇ ਆ ਉਹ। ਕੋਨੇ ਹਾਲ। ਉਹ ਵੇ, ਉਹ ਵੇ, ਕਹੀ ਨਾ, ਉਹ ਲੱਤ ਤੜਾਉਂਦਾ ਕਿਤੇ ਕਹੀ ਨਾ। ਚਲੋ, ਭਰੋ। ਓ ਰੇਤਾ ਬਾਅਦ ਚੋਂ ਪਾਉਣ ਡਿਆ ਉਹ। ਲਓ ਜੀ, ਇੱਕ ਤਾਂ ਪਿੱਲਰ ਭਰਿਆ ਗਿਆ ਤੇ ਦੂਜਾ ਵੀਰ ਹੋਣਾਂ ਨੇ ਖੋਲ੍ਹਤਾ ਵਿੱਚ ਈ।
ਵਿੱਚੇ ਈ ਖਿੱਲਰ ਗਿਆ ਸਾਰਾ।
ਨੁਕਸਾਨ ਈ।
ਨੁਕਸਾਨ ਤਾਂ ਜ਼ਿਆਦਾ, ਹੁਣ ਜ਼ਿਆਦਾ ਪੈ ਜਾਊ ਮਾਲ।
ਮਾਲ ਤਾਂ ਜ਼ਿਆਦਾ ਆਪੇ ਈ ਪੈਣਾ। ਇਹ ਮਿਸਤਰੀ ਪਹਿਲਾਂ ਨਹੀਂ ਪਤਾ ਆਪਾਂ ਘੁੰਡੀਆਂ ਡਬਲ ਕਰਕੇ ਲਾਈਏ। ਤੇਰੇ ਬੰਦੇ ਢਿੱਲੇ ਆ, ਤੇਰੇ ਬੰਦੇ ਢਿੱਲੇ ਆ। ਸਿੱਧੀ ਜਿਹੀ ਗੱਲ ਆ, ਉਹਨਾਂ ਨੂੰ ਡਬਲ ਕਰਕੇ ਲਾਉਣੀਆਂ ਚਾਹੀਦੀਆਂ ਸੀ।
ਉਹ ਵੀਰੇ, ਮੈਂ ਉਹੀ ਕਰੀ ਜਾਂਦਾ ਵਾਂ, ਆਹ ਹੁਣ ਮੈਂ ਟ੍ਰਿਪਲ ਕਰੀ ਜਾਂਦਾ ਵਾਂ।
ਹਾਂ।
ਡਬਲ ਤੋਂ ਵੀ ਟ੍ਰਿਪਲ।
ਵੀ ਖੁੱਲਣ ਨਾ ਇਹ, ਜੋ ਮਰਜ਼ੀ ਹੋ ਜੇ।
ਨਹੀਂ ਖੁੱਲਦੇ ਬਾਈ।
ਹਾਂ। ਲਓ ਵੀ ਰਾਤ ਅਸੀਂ ਹਲੇ ਪਿੱਲਰ ਭਰੇ ਆ ਤੇ ਰਾਤ ਈ ਆ ਗਿਆ ਮੀਂਹ ਬਈ ਭਾਈ, ਬਹੁਤ ਤੇਜ਼, ਬੁਰਾ ਹਾਲ ਮੀਂਹ ਦੇ ਨਾਲ। ਪਾਣੀ ਤੁਸੀਂ ਵੇਖ ਸਕਦੇ ਕਿੰਨਾ ਕਿੰਨਾ ਖੜ੍ਹਾ, ਟੋਇਆਂ 'ਚ ਵੀ ਖੜ੍ਹਾ। ਤੁਹਾਡਾ ਭਲਾ ਹੋ ਜੇ। ਸਾਨੂੰ ਤਾਂ ਰਾਤ ਐਂ ਸੀ, ਜਿੰਨੀ ਤੇਜ਼ ਹਨੇਰੀ ਚੱਲਦੀ ਪਈ ਸੀ, ਕਿਤੇ ਕਿਤੇ ਬਾਂਸ ਆਹ ਵਿੰਗੇ ਈ ਨਾ ਹੋ ਜਾਣ। ਬਹੁਤ ਤੇਜ਼ ਹਨੇਰੀ ਚੱਲੀ, ਪਰ ਵਧੀਆ, ਚਲੋ ਆਪਣਾ ਕੰਮ ਵੀ ਮਤਲਬ ਆਪਣਾ ਜਿਹੜਾ ਪਲਾਨ ਸੀ ਉਹ ਸਕਸੈਸਫੁਲ ਰਿਹਾ ਕਿ ਮੀਂਹ ਜਿੰਨੀ ਵੀ ਤੇਜ਼ ਹਨੇਰੀ ਆਈ, ਵੈਸੇ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ ਇੱਕ ਵਾਰੀ ਪੋਲਾਂ ਨੂੰ ਵੀ, ਪੋਲ ਉਵੇਂ ਦੇ ਉਵੇਂ ਈ ਖੜ੍ਹੇ ਆ ਆਪਦੇ ਟੌਰ ਨਾਲ। ਪਰ ਹਨੇਰੀ ਬਾਈ ਬਹੁਤ ਤੇਜ਼ ਸੀ, ਮੀਂਹ ਵੀ ਬਹੁਤ ਤੇਜ਼ ਸੀ, ਫੇਰ ਵੀ ਇਹ ਜਿੰਨੇ ਜਿੰਨੇ ਭਰੇ ਆ ਓਨੇ ਓਨੇ ਆਪਦਾ ਥਾਂ ਤੇ ਖੜ੍ਹੇ ਆ ਵਧੀਆ ਤਰੀਕੇ ਨਾਲ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹਨਾਂ ਨੂੰ।
ਬਾਕੀ ਜਿਹੜਾ ਸੀਮੈਂਟ ਭਰਿਆ ਸੀ ਉਹ ਵੀ ਸੁੱਕ ਗਿਆ। ਹੁਣ ਅਗਲੇ ਅੱਜ ਦੀ ਦਿਹਾੜੀ 'ਚ ਇਹਨਾਂ ਨੂੰ ਸਾਰਿਆਂ ਨੂੰ ਫੁੱਲ ਫਿਲ ਕਰਕੇ ਤੇ ਬਸ ਇਹਨਾਂ ਦੇ ਨਾਲ ਮਿੱਟੀ ਲਾ ਕੇ ਤੇ ਇਹਨਾਂ ਨੂੰ ਬੰਦ ਕਰ ਦਿਆਂਗੇ। ਤੇ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਤੇ ਬਹੁਤ ਮੰਮੀ ਹੋਣਾਂ ਨੇ ਜੁੱਦਾਂ ਜੱਦਾਂ ਲਾ ਕੇ ਪਿੱਲਰ ਭਰਾਏ, ਪਰ ਰਾਤ ਮੀਂਹ ਆ ਗਿਆ, ਪਰ ਫਿਰ ਵੀ ਸੇਫਟੀ ਰਹੀ ਵੀ ਪਿੱਲਰ ਬਚੇ ਰਹੇ। ਗਿੱਲਾ ਸੀਮੈਂਟ ਸੀ, ਨਹੀਂ ਤੇ ਕਿਤੇ ਤਿਲਕ ਹੀ ਨਾ ਜਾਂਦੇ। ਸਾਨੂੰ ਐਂ ਟੈਨਸ਼ਨ ਸੀ ਕਿਤੇ ਡਿੱਗ ਹੀ ਨਾ ਪੈਣ, ਵਿੰਗੇ ਵੁੰਗੇ ਨਾ ਹੋ ਜਾਣ, ਪਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਬਾਬੇ ਦੀ ਮਿਹਰ ਰਹੀ ਆ। ਤੇ ਚਲੋ, ਇਹਨਾਂ ਦਾ ਪਹਿਲਾਂ ਇਹਨਾਂ ਨੇ ਹਨੇਰੀ ਤਾਂ ਆਪਦੀ ਸਰਵਾਈਵ ਕਰ ਲਈ ਵੈਸੇ ਵਿਚਾਰਿਆਂ ਨੇ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ, ਬਾਏ ਬਾਏ, ਟਾਟਾ। ਤੇ ਜੇ ਵਲੌਗ ਵਧੀਆ ਲੱਗੇ ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਲਿਓ।